ਦੇਖ ਸਕਦੇ ਹੋ ਗਾਇਸ, ਕਿੰਨਾ ਮਜ਼ੇਦਾਰ ਲੱਗ ਰਿਹਾ ਸਲਾਦ। ਜਦੋਂ ਤੁਸੀਂ ਇਹਨੂੰ ਦਾਲ, ਚਾਵਲ, ਸਬਜ਼ੀ, ਰੋਟੀ, ਕਿਸੇ ਵੀ ਚੀਜ਼ ਨਾਲ ਖਾਓਗੇ, ਬਹੁਤ ਟੇਸਟੀ ਲੱਗੇਗਾ। ਗ੍ਰੀਨ ਚਟਨੀ ਵਾਲੇ ਲੱਛਾ ਸਲਾਦ ਖਾਣ ਜਾਂਦੇ ਹੋ, ਉਹਦੇ ਨਾਲ ਸਲਾਦ ਮਿਲਦੇ ਨੇ, ਇਸੇ ਤਰੀਕੇ ਬਣਾਏ ਹੁੰਦੇ ਨੇ, ਬਹੁਤ ਈਜ਼ੀ ਹੁੰਦੇ ਨੇ। ਗਾਇਸ, ਹੁਣ ਸਾਡਾ ਲਾਸਟ ਸਲਾਦ ਰਹਿ ਗਿਆ ਹੈ, ਜੋ ਕਿ ਹੈ ਮਿੰਟ ਚਟਨੀ, 2 ਟੇਬਲ ਸਪੂਨ ਚਟਨੀ। ਮਿੰਟ ਵਾਲਾ ਸਲਾਦ ਵੀ ਰੈਡੀ ਹੋ ਗਿਆ ਹੈ। ਫਰੂਟ ਚੌਪ ਕੀਤੀ ਹੈ, ਉਹਨੂੰ ਇਹਦੇ ਵਿੱਚ ਐਡ ਕਰ ਦੇਣ 2 ਲੌਂਗ, ਕਾਲੀਆਂ ਮਿਰਚਾਂ ਐਡ ਔਰ ਥੋੜਾ ਜਿਹਾ ਚੌਪਡ ਧਨੀਆ। ਹੁਣ ਅਸੀਂ ਇਹਦੇ ਵਿੱਚ 1 ਟੇਬਲ ਸਪੂਨ ਸਿਰਕਾ। ਹੁਣ ਅਸੀਂ ਇੱਕ ਇੱਕ ਕਰਕੇ ਇਹਦੇ ਵਿੱਚ ਪਿਆਜ਼ ਡਿਪ ਕਰ ਦਿੰਨੇ ਆ। ਜਦੋਂ ਵੀ ਰੋਟੀ ਖਾਣੀ ਹੈ, ਉਦੋਂ ਤੁਸੀਂ ਸਰਵ ਕਰਕੇ ਖਾ ਸਕਦੇ ਹੋ। Hello guys, welcome back to your YouTube channel. Hope ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਜਿਨ੍ਹਾਂ ਨੂੰ ਬਿਨਾਂ ਸਲਾਦ ਤੋਂ ਰੋਟੀ ਖਾਣਾ ਬਿਲਕੁਲ ਨਹੀਂ ਪਸੰਦ ਹੈ, ਜਿਨ੍ਹਾਂ ਨੂੰ ਰੋਟੀ ਦੇ ਨਾਲ ਸਲਾਦ ਨਾ ਹੋਵੇ ਤੇ ਰੋਟੀ ਖਾਧੀ ਨਹੀਂ ਜਾਂਦੀ, ਉਹਨਾਂ ਲਈ ਅੱਜ ਮੈਂ ਮਿੰਟਾਂ ਸਕਿੰਟਾਂ 'ਚ ਚਾਰ ਟਾਈਪ ਦੇ ਓਨੀਅਨ ਦੇ ਸਲਾਦ ਦੀ ਰੈਸਿਪੀ ਲੈ ਕੇ ਆਈ ਹਾਂ। ਬਹੁਤ ਹੀ ਮਜ਼ੇਦਾਰ ਰੈਸਿਪੀ ਔਰ ਇਹਨਾਂ ਨੂੰ ਬਹੁਤ ਜਲਦੀ ਤੁਸੀਂ ਤਿਆਰ ਕਰ ਸਕਦੇ ਹੋ। ਜਦੋਂ ਕਦੀ ਘਰ ਗੈਸਟ ਆਏ ਹੋਣ, ਉਹਨਾਂ ਅੱਗੇ ਤੁਸੀਂ ਡਿਨਰ ਸਰਵ ਕਰਨਾ, ਫਿਰ ਤਾਂ ਸਲਾਦ ਤੇ ਕੱਟਣਾ ਹੀ ਹੈ। ਉਦੋਂ ਤੁਸੀਂ ਇਸ ਤਰੀਕੇ ਪਿਆਜ਼ ਵਾਲੇ ਸਲਾਦ ਸਰਵ ਕਰੋਗੇ ਨਾ, ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਣਗੇ। ਚਲੋ ਫਿਰ ਰੈਸਿਪੀ ਸਟਾਰਟ ਕਰਦੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਚਾਰ ਟਾਈਪ ਦੇ ਪਿਆਜ਼ ਬਣਾਉਣੇ ਨੇ: ਮਸਾਲਾ ਪਿਆਜ਼, ਗ੍ਰੀਨ ਚਟਨੀ ਪਿਆਜ਼, ਮਿੰਟ ਚਟਨੀ ਪਿਆਜ਼ ਔਰ ਇੱਕ ਅਸੀਂ ਬਣਾਵਾਂਗੇ ਸਿਰਕੇ ਵਾਲਾ ਪਿਆਜ਼। ਸਭ ਤੋਂ ਪਹਿਲਾਂ ਅਸੀਂ ਇਸ ਸ਼ੇਪ ਵਿੱਚ ਅਸੀਂ ਪਿਆਜ਼ ਲੈਣਾ ਹੈ, ਇਦਾਂ ਦਾ ਹੋਵੇ ਜਿਹੜਾ ਸਾਨੂੰ ਕੱਟਣ ਵਿੱਚ ਆਸਾਨੀ ਨਾਲ ਕੱਟਿਆ ਜਾਵੇ ਔਰ ਰਿੰਗਸ ਵਧੀਆ ਨਿਕਲਣ। ਸੋ ਸਭ ਤੋਂ ਪਹਿਲਾਂ ਅਸੀਂ ਬਣਾਵਾਂਗੇ ਗ੍ਰੀਨ ਚਟਨੀ ਵਾਲੇ ਪਿਆਜ਼। ਉਹਦੇ ਲਈ ਪਹਿਲਾਂ ਅਸੀਂ ਪਿਆਜ਼ ਨੂੰ ਚੌਪ ਕਰ ਲੈਂਦੇ ਹਾਂ। ਬਿਲਕੁਲ ਪਤਲਾ ਪਤਲਾ ਅਸੀਂ ਚੌਪ ਕਰਨਾ ਹੈ ਤਾਂ ਕਿ ਇਹਦੇ ਰਿੰਗਸ ਵਧੀਆ ਤਰੀਕੇ ਨਿਕਲ ਜਾਣ। ਦੇਖੋ ਗਾਇਜ਼, ਇਸ ਤਰੀਕੇ ਅਸੀਂ ਰਾਉਂਡ ਕੱਟ ਲਿਆ ਹੈ। ਰਾਉਂਡ ਇਸ ਕਰਕੇ ਕੱਟੇ, ਜਦੋਂ ਅਸੀਂ ਇਹਨੂੰ ਚਟਨੀ 'ਚ ਮਿਕਸ ਕਰਾਂਗੇ ਨਾ, ਇਸ ਤਰੀਕੇ ਰਿੰਗਸ ਬਣ ਜਾਣਗੇ, ਫਿਰ ਉਹ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਔਰ ਦੇਖਣ 'ਚ ਵੀ ਅੱਛੇ ਲੱਗਦੇ ਨੇ। ਸੋ ਪਹਿਲਾਂ ਅਸੀਂ ਇੱਕ ਪਿਆਜ਼ ਚੌਪ ਕਰ ਲਿਆ ਹੈ ਗ੍ਰੀਨ ਚਟਨੀ ਵਾਸਤੇ ਔਰ ਹੁਣ ਅਸੀਂ ਗ੍ਰੀਨ ਚਟਨੀ ਬਣਾਉਂਦੇ ਆ। ਫਿਰ ਉਹਦੇ ਵਿੱਚ ਅਸੀਂ ਇਹਨੂੰ ਕਿਸ ਤਰੀਕੇ ਮਿਕਸ ਕਰਨਾ, ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਪਹਿਲਾਂ ਅਸੀਂ ਚਟਨੀ ਦੀ ਤਿਆਰੀ ਕਰ ਲੈਂਦੇ ਆ। ਗਾਇਸ, ਪਿਆਜ਼ ਦੀਆਂ ਰਿੰਗਸ ਅਸੀਂ ਕੱਢ ਲਈਆਂ ਨੇ। ਹੁਣ ਅਸੀਂ ਇੱਕ ਬਾਉਲ ਵਿੱਚ ਪਾਣੀ ਐਡ ਕਰਾਂਗੇ ਤੇ ਉਹਦੇ ਵਿੱਚ ਅਸੀਂ ਬਰਫ਼ ਐਡ ਕਰਾਂਗੇ ਔਰ ਠੰਡੇ ਪਾਣੀ 'ਚ ਫਿਰ ਅਸੀਂ ਜਿਹੜੇ ਪਿਆਜ਼ ਚੌਪ ਕੀਤੇ ਉਹ ਐਡ ਕਰਾਂਗੇ। ਇਹ ਅਸੀਂ ਇਸ ਕਰਕੇ ਕਰ ਰਹੇ ਹਾਂ, ਇਦਾਂ ਐਡ ਕਰਨ ਦੇ ਨਾਲ ਨਾ ਪਿਆਜ਼ ਵਿੱਚੋਂ ਕੌੜਾਪਨ ਦੂਰ ਹੋ ਜਾਂਦਾ ਹੈ, ਬਿਲਕੁਲ ਵੀ ਇਹ ਕੌੜੇ ਨਹੀਂ ਰਹਿ ਜਾਂਦੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਸਿਰਕਾ ਵੀ ਐਡ ਕਰ ਸਕਦੇ ਹੋ, ਲੇਕਿਨ ਅਸੀਂ ਸਿਰਕਾ ਇਸ ਕਰਕੇ ਨਹੀਂ ਐਡ ਕਰ ਰਹੇ ਕਿਉਂਕਿ ਅਸੀਂ ਸਿਰਕੇ ਵਾਲੇ ਪਿਆਜ਼ ਤੇ ਆਲਰੇਡੀ ਬਣਾਣੇ ਆ। ਸਿਰਕਾ ਐਡ ਕਰਨ ਦੇ ਨਾਲ ਇਹ 'ਚ ਖਟਾਸ ਆ ਜਾਏਗੀ। ਉਹ ਵਾਲੇ ਪਿਆਜ਼ ਤੇ ਖਾਧੇ ਜਾਣੇ, ਇਹ ਵਾਲੇ ਨਹੀਂ ਖਾਧੇ ਜਾਣੇ। ਇਸ ਕਰਕੇ ਇਹਨੂੰ ਅਸੀਂ ਠੰਡੇ ਪਾਣੀ 'ਚ ਐਡ ਕਰਕੇ ਤੇ ਇਹਦਾ ਕੌੜਾਪਨ ਸਾਰਾ ਦੂਰ ਕਰਾਂਗੇ। ਇਹਨੂੰ ਅਸੀਂ ਇਸੇ ਤਰੀਕੇ 10 ਮਿੰਟ ਤੱਕ ਭਿਓ ਕੇ ਰੱਖ ਦਾਂਗੇ। ਉਸ ਤੋਂ ਬਾਅਦ ਅਸੀਂ ਜਦੋਂ ਸਾਡੀ ਚਟਨੀ ਬਣ ਜਾਏਗੀ, ਫਿਰ ਉਹਦੇ ਵਿੱਚ ਇਹਨੂੰ ਐਡ ਕਰਾਂਗੇ। ਗਾਇਜ਼, ਇਹਨੂੰ ਅਸੀਂ 10 ਮਿੰਟ ਤੱਕ ਇਸੇ ਤਰੀਕੇ ਭਿੱਜੇ ਰਹਿਣ ਦਿੰਨੇ ਆ ਪਿਆਜ਼ ਨੂੰ। ਉਨੀ ਦੇਰ ਤੱਕ ਅਸੀਂ ਜਿਹੜੀ ਗ੍ਰੀਨ ਚਟਨੀ ਬਣਾ ਲੈਂਦੇ ਆ, ਜਿਹਦੇ ਵਿੱਚ ਅਸੀਂ ਪਿਆਜ਼ ਨੂੰ ਡਿਪ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਧਨੀਆ ਐਡ ਕਰਾਂਗੇ। ਧਨੀਆ ਮੈਂ ਚੰਗੇ ਤਰੀਕੇ ਵਾਸ਼ ਕਰ ਲਿਆ ਹੈ ਧੋ ਕੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਹਾਫ ਟੇਬਲ ਸਪੂਨ ਜੀਰਾ, ਹਾਫ ਟੇਬਲ ਸਪੂਨ ਅਜਵਾਇਨ, ਹਾਫ ਟੇਬਲ ਸਪੂਨ ਲਾਲ ਮਿਰਚੀ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹਾਫ ਟੇਬਲ ਸਪੂਨ ਨਮਕ, ਨਮਕ ਵੀ ਤੁਸੀਂ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਚਾਟ ਮਸਾਲਾ ਐਡ ਕਰ ਰਹੇ ਹਾਂ, ਹਾਫ ਟੇਬਲ ਸਪੂਨ ਤੋਂ ਵੀ ਘੱਟ ਚਾਟ ਮਸਾਲਾ ਐਡ ਕਰ ਰਹੇ ਹਾਂ। ਇਹਦੇ ਨਾਲ ਫਲੇਵਰ ਬਹੁਤ ਅੱਛਾ ਆਉਂਦਾ ਹੈ ਗ੍ਰੀਨ ਵਾਲੀ ਚਟਨੀ ਵਿੱਚ। ਹੁਣ ਅਸੀਂ ਇਹਦੇ ਵਿੱਚ ਹਾਫ ਲੈਮਨ ਐਡ ਕਰਾਂਗੇ, ਪੂਰੀ ਵਧੀਆ ਤਰੀਕੇ ਖਟਾਸ ਆ ਜਾਏ ਔਰ ਚਟਪਟੀ ਸਾਡੀ ਚਟਨੀ ਬਣ ਕੇ ਰੈਡੀ ਹੋਵੇ। ਅਗਰ ਤੁਹਾਨੂੰ ਜ਼ਿਆਦਾ ਖੱਟਾ ਪਸੰਦ ਹੈ, ਫਿਰ ਤੁਸੀਂ ਪੂਰਾ ਇੱਕ ਲੈਮਨ ਵੀ ਐਡ ਕਰ ਸਕਦੇ ਹੋ। 2-3 ਕਿਊਬਸ ਅਸੀਂ ਇਹਦੇ ਵਿੱਚ ਆਈਸ ਦੀਆਂ ਐਡ ਕਰਤੀਆਂ ਨੇ।
ਹੁਣ ਇਹਨੂੰ ਅਸੀਂ ਗ੍ਰਾਈਂਡ ਕਰ ਲੈਂਦੇ ਹਾਂ। ਸਾਡੀ ਗ੍ਰੀਨ ਚਟਨੀ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਇਹਨੂੰ ਅਸੀਂ ਕਿਸੇ ਵੀ ਚੀਜ਼ ਤੇ ਤੁਸੀਂ ਟ੍ਰਾਂਸਫਰ ਕਰ ਸਕਦੇ ਹੋ, ਕੌਲੀ 'ਚ, ਪਲੇਟ 'ਚ। ਮੇਰੇ ਇਸ ਟਾਈਮ ਇਹ ਅਵੇਲੇਬਲ ਹੈ, ਮੈਂ ਇਹਦੇ 'ਚ ਕੱਢ ਲਈ ਹੈ। ਹੁਣ ਇਸੇ ਚਟਨੀ 'ਚੋਂ ਅਸੀਂ ਦੋ ਚਟਨੀਆਂ ਬਣਾ ਕੇ ਰੈਡੀ ਕਰਨੀਆਂ ਨੇ। ਇਹ ਤੇ ਸਾਡੀ ਬਣ ਗਈ ਗ੍ਰੀਨ ਪਿਆਜ਼ ਵਾਲੀ ਚਟਨੀ। ਹੁਣ ਇਹਦੇ ਵਿੱਚ ਅਸੀਂ 2 ਟੇਬਲਸਪੂਨ ਦਹੀਂ ਐਡ ਕਰਕੇ ਇਹਨੂੰ ਹੀ ਅਸੀਂ ਮਿੰਟ ਵਾਲੀ ਚਟਨੀ ਬਣਾ ਲੈਣਾ ਹੈ। ਤਾਂ ਗ੍ਰੀਨ ਵਾਲੀ ਸਿੰਪਲ ਚਟਨੀ ਖਾਣੀ ਪਸੰਦ ਨਹੀਂ ਹੁੰਦੀ, ਸੋ ਇਸ ਤਰੀਕੇ ਤੁਸੀਂ ਇਹਦੇ ਵਿੱਚ 2 ਟੇਬਲਸਪੂਨ ਦਹੀਂ ਐਡ ਕਰਕੇ ਇਹਨੂੰ ਮਿੰਟ ਵਾਲੀ ਚਟਨੀ ਬਣਾ ਸਕਦੇ ਹੋ। ਹੁਣ ਇਹਨੂੰ ਅਸੀਂ ਗ੍ਰਾਈਂਡ ਕਰ ਲਾਂਗੇ, ਸੋ ਸਾਡੀ ਮਿੰਟ ਵਾਲੀ ਚਟਨੀ ਵੀ ਬਣ ਕੇ ਰੈਡੀ ਹੋ ਜਾਏਗੀ ਔਰ ਦੋ ਤਰੀਕੇ ਦੇ ਸਾਡੇ ਪਿਆਜ਼ ਵੀ ਬਣ ਕੇ ਰੈਡੀ ਹੋ ਜਾਣਗੇ। ਗ੍ਰੀਨ ਚਟਨੀ ਬਣ ਕੇ ਰੈਡੀ ਹੋ ਗਈ ਹੈ। ਇੱਥੇ ਸਾਡੀ ਮਿੰਟ ਵਾਲੀ ਚਟਨੀ ਵੀ ਬਣ ਕੇ ਰੈਡੀ ਹੋ ਗਈ ਹੈ। ਹੁਣ ਇਹਨੂੰ ਅਸੀਂ ਬਾਉਲ 'ਚ ਕੱਢ ਲੈਂਦੇ ਹਾਂ। ਦੇਖ ਸਕਦੇ ਹੋ, ਸਿਰਫ ਕਲਰ ਦਾ ਫਰਕ ਆਇਆ ਹੈ, ਥੋੜੀ ਡਾਰਕ ਹੈ, ਥੋੜੀ ਲਾਈਟ ਹੈ, ਲੇਕਿਨ ਕਈਆਂ ਨੂੰ ਇਹ ਵਾਲੀ ਨਹੀਂ ਖਾਣੀ ਪਸੰਦ ਹੁੰਦੀ, ਇਸ ਤਰੀਕੇ ਦੇ ਕਲਰ ਦੀ ਖਾਣੀ ਪਸੰਦ ਹੁੰਦੀ ਹੈ। ਕੋਈ ਜ਼ਿਆਦਾ ਖਾਸ ਕੰਮ ਨਹੀਂ ਇਹਦੇ 'ਚ, ਸਿਰਫ ਤੁਸੀਂ ਦਹੀਂ ਪਾ ਕੇ ਇਹਦਾ ਕਲਰ ਹੀ ਚੇਂਜ ਕਰਨਾ ਹੈ। ਹੁਣ ਇਹਦੇ ਵਿੱਚ ਵੀ ਅਸੀਂ ਪਿਆਜ਼ ਐਡ ਕਰਾਂਗੇ ਔਰ ਇਹਦੇ ਵਿੱਚ ਵੀ ਐਡ ਕਰਾਂਗੇ ਔਰ ਸਾਡੇ ਦੋ ਤਰੀਕੇ ਦੇ ਸਲਾਦ ਰੈਡੀ ਹੋ ਜਾਣਗੇ। ਪਹਿਲਾਂ ਅਸੀਂ ਪ੍ਰੋਪਰ ਸਾਰੀਆਂ ਚਟਨੀਆਂ ਬਣਾ ਲੈਂਦੇ ਹਾਂ, ਫਿਰ ਲਾਸਟ 'ਚ ਮੈਂ ਸਾਰਾ ਕੁਝ ਇਕੱਠਾ ਕਰਕੇ ਤੁਹਾਨੂੰ ਵਿਖਾਉਂਗੀ। ਹੁਣ ਅਸੀਂ ਗਾਇਸ ਸਿਰਕੇ ਵਾਲਾ ਪਿਆਜ਼ ਬਣਾਉਣਾ ਹੈ। ਉਹਦੇ ਲਈ ਮੈਂ ਬੀਟਰੂਟ ਯੂਜ਼ ਕਰ ਰਹੀ ਹਾਂ। ਬੀਟਰੂਟ ਨੂੰ ਛਿੱਲ ਕੇ ਤੇ ਇਹਦਾ ਕਲਰ ਅਸੀਂ ਉਹਦੇ ਵਿੱਚ ਐਡ ਕਰਾਂਗੇ, ਫਿਰ ਉਹਦੇ ਵਿੱਚ ਜਿਹੜਾ ਪਿੰਕ ਕਲਰ ਹੁੰਦਾ ਨਾ ਸਿਰਕੇ ਵਾਲਾ, ਉਹ ਆਏਗਾ। ਸਭ ਤੋਂ ਪਹਿਲਾਂ ਅਸੀਂ ਬੀਟਰੂਟ ਨੂੰ ਛਿੱਲ ਲੈਂਦੇ ਹਾਂ, ਉਸ ਤੋਂ ਬਾਅਦ ਇਹਨੂੰ ਚੌਪ ਕਰਕੇ ਅਸੀਂ ਬੋਇਲ ਕਰਨਾ ਹੈ। ਗਾਇਜ਼, ਹੁਣ ਇਹਨੂੰ ਅਸੀਂ ਛੋਟਾ ਛੋਟਾ ਚੌਪ ਕਰ ਲੈਣਾ ਹੈ। ਨਾਰਮਲ ਜਿੱਦਾਂ ਅਸੀਂ ਆਲੂ ਚੌਪ ਕਰਦੇ ਹਾਂ, ਛੋਟਾ ਛੋਟਾ ਚੌਪ ਕਰਨਾ ਹੈ, ਬਹੁਤ ਜ਼ਿਆਦਾ ਵੱਡਾ ਨਹੀਂ ਚੌਪ ਕਰਨਾ। ਦੇਖ ਸਕਦੇ ਹੋ, ਇੰਨੇ ਇੰਨੇ ਸਲਾਈਸ ਅਸੀਂ ਚੌਪ ਕਰਨੇ, ਕਿਉਂਕਿ ਇਹਨੂੰ ਅਸੀਂ ਬੋਇਲ ਕਰਕੇ ਤੇ ਫਿਰ ਗ੍ਰਾਈਂਡ ਕਰਨਾ ਹੈ ਔਰ ਇਹਦਾ ਹੀ ਅਸੀਂ ਪਾਣੀ ਸਿਰਕੇ ਵਾਲੇ ਪਿਆਜ਼ ਵਿੱਚ ਐਡ ਕਰਨਾ ਹੈ ਤਾਂ ਕਿ ਕਲਰ ਉਹਦੇ ਵਿੱਚ ਬਹੁਤ ਵਧੀਆ ਆਏਗਾ ਔਰ ਫਲੇਵਰ ਵੀ ਅੱਛਾ ਆਏਗਾ। ਹੁਣ ਅਸੀਂ ਚੁੱਲ੍ਹੇ ਤੇ ਕੜਾਈ ਧਰਾਂਗੇ ਔਰ ਉਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਨਾ ਹੈ। ਹਾਫ ਗਲਾਸ ਤੋਂ ਵੀ ਘੱਟ ਪਾਣੀ ਐਡ ਕੀਤਾ ਇਹਦੇ ਵਿੱਚ ਮੈਂ। ਹੁਣ ਜਿਹੜੀ ਅਸੀਂ ਬੀਟਰੂਟ ਚੌਪ ਕੀਤੀ ਹੈ, ਉਹਨੂੰ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਇਹਨੂੰ 5 ਮਿੰਟ ਤੱਕ ਚੰਗੇ ਤਰੀਕੇ ਬੋਇਲ ਆਉਣ ਦਿੰਦੇ। ਜਦੋਂ ਬੋਇਲ ਆ ਜਾਏਗਾ, ਫਿਰ ਇਹਨੂੰ ਅਸੀਂ ਗ੍ਰਾਈਂਡ ਕਰ ਲਾਂਗੇ। ਕੱਲ ਅਸੀਂ ਇਹਦੇ ਵਿੱਚ 2 ਲੌਂਗ ਔਰ 7-8 ਸਾਬਤ ਕਾਲੀਆਂ ਮਿਰਚਾਂ ਐਡ ਕਰ ਰਹੇ ਹਾਂ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ। ਇਹਨੂੰ ਵੀ ਅਸੀਂ ਇਹਦੇ ਨਾਲ ਹੀ ਪੂਰੇ 5 ਮਿੰਟ ਬੋਇਲ ਕਰਨਾ ਹੈ। ਜਦੋਂ ਅਸੀਂ ਇਹਨੂੰ ਗ੍ਰਾਈਂਡ ਕਰ ਲਾਂਗੇ ਨਾ ਗਾਇਜ਼, ਗ੍ਰਾਈਂਡ ਕਰਨ ਤੋਂ ਪਹਿਲਾਂ ਅਸੀਂ ਇਹਦੇ ਵਿੱਚੋਂ ਕਾਲੀ ਮਿਰਚਾਂ ਔਰ ਲੌਂਗ ਨੂੰ ਬਾਹਰ ਕੱਢ ਦੇਣਾ, ਫਿਰ ਗ੍ਰਾਈਂਡ ਕਰਨਾ। ਦੇਖੋ, ਹਲੇ ਬੋਇਲ ਆਇਆ ਵੀ ਨਹੀਂ ਹੈ, ਤਾਂ ਵੀ ਕਿੰਨਾ ਵਧੀਆ ਕਲਰ ਆ ਗਿਆ ਬੀਟਰੂਟ ਦਾ। ਜਦੋਂ ਬੋਇਲ ਆ ਜਾਏਗਾ, ਫਿਰ ਹੋਰ ਵੀ ਜ਼ਿਆਦਾ ਵਧੀਆ ਕਲਰ ਆ ਜਾਏਗਾ। ਦੇਖੋ ਗਾਇਜ਼, ਜਿਹੜਾ ਹੁਣ ਅਸੀਂ ਇਹਨੂੰ ਬੋਇਲ ਕਰ ਲਿਆ, ਇਹਨੂੰ ਅਸੀਂ 5 ਮਿੰਟ ਠੰਡਾ ਕਰ ਲਿਆ ਸੀ। ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਇਹਦੇ ਵਿੱਚੋਂ ਅਸੀਂ ਲੌਂਗ ਔਰ ਕਾਲੀਆਂ ਮਿਰਚਾਂ ਬਾਹਰ ਕੱਢ ਦਾਂਗੇ। ਗਾਇਜ਼, ਬੀਟਰੂਟ ਠੰਡਾ ਹੋ ਚੁੱਕਿਆ ਹੈ। ਹੁਣ ਇਹਨੂੰ ਅਸੀਂ ਮਿਕਸੀ ਜਾਰ ਵਿੱਚ ਐਡ ਕਰਾਂਗੇ ਔਰ ਗ੍ਰਾਈਂਡ ਕਰਾਂਗੇ ਔਰ ਜਿਹੜਾ ਇਹਦਾ ਪਾਣੀ ਹੈ, ਇਹਨੂੰ ਵੀ ਅਸੀਂ ਨਾਲ ਹੀ ਐਡ ਕਰ ਦਾਂਗੇ। ਸਾਰਾ ਨਹੀਂ ਕਰਨਾ, ਥੋੜਾ ਜਿਹਾ ਹੀ ਕਰਨਾ ਹੈ। ਅਗਰ ਤੁਹਾਨੂੰ ਲੱਗੇ ਘੱਟ ਹੈ, ਫਿਰ ਥੋੜਾ ਜਿਹਾ ਹੋਰ ਐਡ ਕਰਕੇ ਅਸੀਂ ਗ੍ਰਾਈਂਡ ਕਰ ਸਕਦੇ ਹਾਂ। ਇੱਥੇ ਮੈਂ ਥੋੜਾ ਜਿਹਾ ਪਾਣੀ ਐਡ ਕਰਤਾ ਹੈ। ਹੁਣ ਅਸੀਂ ਇਹਨੂੰ ਢੱਕਣ ਲਗਾ ਕੇ ਗ੍ਰਾਈਂਡ ਕਰ ਲੈਂਦੇ ਹਾਂ। ਸੋ ਗਾਇਸ, ਦੇਖ ਸਕਦੇ ਹੋ, ਇੱਥੇ ਸਾਡਾ ਬੀਟਰੂਟ ਗ੍ਰਾਈਂਡ ਹੋ ਚੁੱਕਿਆ ਹੈ ਬਿਲਕੁਲ ਵਧੀਆ ਤਰੀਕੇ ਨਾਲ।
ਕਿੰਨੇ ਵਧੀਆ ਤਰੀਕੇ ਪੂਰਾ ਲਿਕੁਇਡ ਬਣ ਚੁੱਕਿਆ ਹੈ। ਹੁਣ ਅਸੀਂ ਪਿਆਜ਼ ਇਹਦੇ ਵਿੱਚ ਐਡ ਕਰਨ ਦੀ ਤਿਆਰੀ ਕਰਦੇ ਹਾਂ। ਗਾਇਸ, ਪੂਰੇ 10 ਮਿੰਟ ਕੰਪਲੀਟ ਹੋ ਚੁੱਕੇ ਨੇ। ਹੁਣ ਅਸੀਂ ਪਿਆਜ਼ਾਂ ਨੂੰ ਪਾਣੀ ਚੋਂ ਬਾਹਰ ਕੱਢ ਦਿੰਨੇ ਆ। ਇਹਦੇ ਵਿੱਚੋਂ ਸਾਰਾ ਕੌੜਾਪਨ ਨਿਕਲ ਗਿਆ ਹੋਏਗਾ। ਦੇਖ ਸਕਦੇ ਹੋ, ਪੂਰੇ ਵਧੀਆ ਤਰੀਕੇ ਕਲੀਨ ਵੀ ਆ ਔਰ ਇਹਨਾਂ ਚੋਂ ਕੌੜਾਪਨ ਵੀ ਨਿਕਲ ਗਿਆ ਔਰ ਬਿਲਕੁਲ ਸਮੈਲ ਵੀ ਨਹੀਂ ਰਹਿ ਗਈ। ਕਿਉਂਕਿ ਅਗਰ ਅਸੀਂ ਕਈ ਵਾਰੀ ਸਲਾਦ ਖਾਂਦੇ ਆ ਪਿਆਜ਼ ਦਾ, ਤਾਂ ਜਿਹੜੀ ਆਪਾਂ ਖਾਣ ਤੋਂ ਬਾਅਦ ਮੂੰਹ ਚੋਂ ਸਮੈਲ ਆਉਂਦੀ ਹੈ ਨਾ ਪਿਆਜ਼ ਦੀ, ਜਦੋਂ ਇਸ ਤਰ੍ਹਾਂ ਤੁਸੀਂ ਠੰਡੇ ਪਾਣੀ 'ਚ ਉਹਨੂੰ ਰੱਖੋਗੇ, ਉਹ ਸਮੈਲ ਵੀ ਨਹੀਂ ਆਏਗੀ। ਗਾਇਸ, ਹੁਣ ਮੈਂ ਧਨੀਆ ਚੌਪ ਕਰਨ ਜਾ ਰਹੀ ਹਾਂ। ਇਹਨੂੰ ਮੈਂ ਚੰਗੇ ਤਰੀਕੇ ਵਾਸ਼ ਕਰ ਲਿਆ ਹੈ ਤੇ ਹੁਣ ਇਹਨੂੰ ਅਸੀਂ ਛੋਟਾ-ਛੋਟਾ ਚੌਪ ਕਰ ਲੈਂਦੇ ਆ। ਇਹ ਮੈਂ ਇਸ ਕਰਕੇ ਚੌਪ ਕਰ ਰਹੀ ਹਾਂ, ਜਿਹੜੇ ਅਸੀਂ ਚਾਰ ਟਾਈਪ ਦੇ ਸਲਾਦ ਬਣਾਉਣੇ ਆ ਪਿਆਜ਼ ਵਾਲੇ, ਇਹ ਧਨੀਆ ਉਹਦੇ ਵਿੱਚ ਐਡ ਕਰਾਂਗੇ, ਇਹਦੇ ਨਾਲ ਫਲੇਵਰ ਅੱਛਾ ਆਏਗਾ ਔਰ ਗਾਰਨਿਸ਼ ਵੀ ਅੱਛਾ ਹੋ ਜਾਂਦਾ ਹੈ। ਗਾਇਸ, ਜਿਹੜੇ ਅਸੀਂ ਇਹ ਲੱਛੇ ਵਾਲੇ ਪਿਆਜ਼ ਕੱਟੇ ਆ ਨਾ, ਇਹ ਤੇ ਅਸੀਂ ਚਟਨੀਆਂ ਵਿੱਚ ਐਡ ਕਰਕੇ ਲੱਛੇ ਵਾਲਾ ਸਲਾਦ ਬਣਾਉਣਾ ਹੈ ਔਰ ਜਿਹੜਾ ਅਸੀਂ ਸਿਰਕੇ ਵਾਲਾ ਸਲਾਦ ਬਣਾਉਣਾ ਹੈ, ਉਹਦੇ ਵਾਸਤੇ ਸਾਨੂੰ ਇਸ ਤਰੀਕੇ ਦੇ ਛੋਟੇ-ਛੋਟੇ ਪਿਆਜ਼ ਚਾਹੀਦੇ ਨੇ। ਇਹਨਾਂ ਨੂੰ ਮੈਂ ਇਹਨਾਂ ਦਾ ਛਿਲਕਾ ਉਤਾਰ ਲਿਆ, ਰਿਮੂਵ ਕਰਤਾ ਹੈ ਛਿਲਕਾ। ਹੁਣ ਇਹਨਾਂ ਦੇ ਵਿੱਚ ਅਸੀਂ ਪਤਲੇ ਪਤਲੇ 4-5 ਕੱਟ ਲਗਾਵਾਂਗੇ ਇਸ ਤਰੀਕੇ, 1, 2। ਜਿੱਦਾਂ ਅਸੀਂ ਬੈਂਗਣ ਵਗੈਰਾ ਭਰ ਕੇ ਬਣਾਉਂਦੇ ਆ, ਉਹਦੇ ਵਿੱਚ ਕੱਟ ਲਗਾਉਂਦੇ, ਇਸ ਤਰੀਕੇ ਦੇ ਵਿੱਚ ਅਸੀਂ ਕੱਟ ਲਗਾਣੇ। ਸੋ ਗਾਇਸ, ਪਿਆਜ਼ ਵਿੱਚ ਕੱਟ ਪ੍ਰੋਪਰ ਤਰੀਕੇ ਨਾਲ ਲੱਗ ਚੁੱਕਿਆ ਹੈ। ਹੁਣ ਅਸੀਂ ਜਿਹੜਾ ਬੀਟਰੂਟ ਦਾ ਪਾਣੀ ਬੋਇਲ ਕਰਕੇ ਕੱਢਿਆ, ਇਹਦੇ ਵਿੱਚ ਅਸੀਂ ਐਡ ਕਰਾਂਗੇ ਹਾਫ ਟੇਬਲ ਸਪੂਨ ਨਮਕ ਔਰ ਹਾਫ ਟੇਬਲ ਸਪੂਨ ਲਾਲ ਮਿਰਚੀ। ਇਹਦੇ ਨਾਲ ਫਲੇਵਰ ਅੱਛਾ ਆ ਜਾਂਦਾ ਹੈ ਹੋਰ, ਔਰ ਥੋੜਾ ਜਿਹਾ ਚੌਪਡ ਧਨੀਆ। ਇਹਨੂੰ ਅਸੀਂ ਚੰਗੇ ਤਰੀਕੇ ਮਿਕਸ ਕਰ ਲੈਂਦੇ ਆ। ਹੁਣ ਅਸੀਂ ਇਹਦੇ ਵਿੱਚ 1 ਟੇਬਲ ਸਪੂਨ ਸਿਰਕਾ ਐਡ ਕੀਤਾ ਹੈ। ਇਹਦੇ ਨਾਲ ਫਲੇਵਰ ਪ੍ਰੋਪਰ ਵਧੀਆ ਤਰੀਕੇ ਪਿਆਜ਼ਾਂ 'ਚ ਆਏਗਾ। ਇਹਨੂੰ ਅਸੀਂ ਪਹਿਲਾਂ ਮਿਕਸ ਕਰ ਦਿੰਨੇ ਆ ਚੰਗੇ ਤਰੀਕੇ। ਹੁਣ ਅਸੀਂ ਇੱਕ ਇੱਕ ਕਰਕੇ ਇਹਦੇ ਵਿੱਚ ਪਿਆਜ਼ ਡਿਪ ਕਰ ਦਿੰਨੇ ਆ ਇਸ ਤਰੀਕੇ ਕੱਟ ਵਾਲੇ। ਉਸ ਤੋਂ ਬਾਅਦ ਅਸੀਂ ਇਹਨੂੰ ਮਿਕਸ ਕਰ ਦਾਂਗੇ। ਤੋ ਗਾਇਸ, ਪਿਆਜ਼ ਦੇ ਉੱਤੇ ਕਲਰ ਆਣਾ ਸ਼ੁਰੂ ਹੋ ਚੁੱਕਿਆ ਹੈ। ਹੁਣ ਤੁਸੀਂ ਇਹਨੂੰ ਇਸੇ ਤਰੀਕੇ ਬਣਾ ਕੇ ਜਦੋਂ ਵੀ ਰੋਟੀ ਖਾਣੀ ਹੈ, ਉਦੋਂ ਤੁਸੀਂ ਸਰਵ ਕਰਕੇ ਖਾ ਸਕਦੇ ਹੋ। 15-20 ਮਿੰਟ ਇਸੇ ਤਰੀਕੇ ਪਿਆਜ਼ ਨੂੰ ਬੀਟਰੂਟ ਦੇ ਵਿੱਚ ਰਹਿਣ ਦਿਓ ਔਰ ਤੁਸੀਂ ਇਹਨੂੰ ਫਰਿੱਜ 'ਚ ਵੀ ਰੱਖ ਸਕਦੇ ਹੋ। ਜਦੋਂ ਵੀ ਤੁਹਾਡਾ ਦਿਲ ਕਰੇ ਦੁਪਹਿਰ ਨੂੰ, ਰਾਤ ਨੂੰ ਰੋਟੀ ਖਾਣ ਦਾ ਸਲਾਦ, ਉਦੋਂ ਤੁਸੀਂ ਨਾਲ ਸਰਵ ਕਰਕੇ ਖਾ ਸਕਦੇ ਹੋ। ਬਹੁਤ ਆਸਾਨ ਹੈ ਬਣਾਉਣਾ, ਇਹਨੂੰ ਤੁਸੀਂ ਟਰਾਈ ਕਰਿਓ। ਗਾਇਸ, ਹੁਣ ਅਸੀਂ ਬਣਾਉਣ ਲੱਗੇ ਹਾਂ ਮਸਾਲੇ ਵਾਲਾ ਪਿਆਜ਼। ਉਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਚਾਟ ਮਸਾਲਾ ਐਡ ਕੀਤਾ ਹੈ, ਹਾਫ ਟੇਬਲ ਸਪੂਨ ਲਾਲ ਮਿਰਚੀ, ਹਾਫ ਟੇਬਲ ਸਪੂਨ ਨਮਕ ਔਰ ਪਿੰਚ ਕੇ ਇਹਦੇ ਵਿੱਚ ਅਸੀਂ ਡੇਗੀ ਮਿਰਚ ਐਡ ਕਰਨੀ ਹੈ। ਹਾਫ ਲੈਮਨ ਐਡ ਕਰਾਂਗੇ ਇਹਦੇ ਵਿੱਚ, ਇਹਦੇ ਨਾਲ ਬਹੁਤ ਅੱਛਾ ਫਲੇਵਰ ਆਂਦਾ ਹੈ। ਜਿਹੜਾ ਅਸੀਂ ਧਨੀਆ ਚੌਪ ਕਰਕੇ ਰੱਖਿਆ, ਉਹਨੂੰ ਐਡ ਕਰਕੇ ਤੇ ਇਹਨੂੰ ਇਸ ਤਰੀਕੇ ਹੱਥ ਦੇ ਨਾਲ ਮਿਕਸ ਕਰ ਦਾਂਗੇ। ਸੋ ਇੱਥੇ ਸਾਡੇ ਲੱਛੇ ਵਾਲੇ ਮਸਾਲਾ ਪਿਆਜ਼ ਵੀ ਬਣ ਕੇ ਰੈਡੀ ਹੋ ਚੁੱਕੇ ਨੇ। ਦੇਖ ਸਕਦੇ ਹੋ ਗਾਇਸ, ਕਿੰਨਾ ਮਜ਼ੇਦਾਰ ਲੱਗ ਰਿਹਾ ਹੈ ਸਲਾਦ। ਜਦੋਂ ਤੁਸੀਂ ਇਹਨੂੰ ਦਾਲ, ਚਾਵਲ, ਸਬਜ਼ੀ, ਰੋਟੀ, ਕਿਸੇ ਵੀ ਚੀਜ਼ ਨਾਲ ਖਾਓਗੇ, ਬਹੁਤ ਟੇਸਟੀ ਲੱਗੇਗਾ। ਹੁਣ ਅਸੀਂ ਬਣਾਉਂਦੇ ਹਾਂ ਤੀਸਰਾ ਸਲਾਦ। ਹੁਣ ਅਸੀਂ ਬਣਾਵਾਂਗੇ ਗ੍ਰੀਨ ਚਟਨੀ ਵਾਲੇ ਲੱਛਾ ਸਲਾਦ। ਇਹਦੇ ਵਿੱਚ ਅਸੀਂ ਪਿਆਜ਼ ਐਡ ਕਰਤੇ ਨੇ। ਹੁਣ ਅਸੀਂ ਇਹਦੇ ਵਿੱਚ ਚੁਟਕੀ ਜਿੰਨਾ ਚਾਟ ਮਸਾਲਾ ਐਡ ਕਰਾਂਗੇ, ਚੁਟਕੀ ਜਿੰਨੀ ਲਾਲ ਮਿਰਚੀ, ਔਰ ਇਹਨੂੰ ਅਸੀਂ ਮਿਕਸ, ਹਲਕਾ ਜਿਹਾ ਨਮਕ ਵੀ ਐਡ ਕਰ ਦਿੰਨੇ ਆ, ਕਿਉਂਕਿ ਮੈਂ ਪਹਿਲਾਂ ਚਟਨੀ ਵਿੱਚ ਨਮਕ ਘੱਟ ਹੀ ਪਾਇਆ ਸੀ, ਬਾਕੀ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਇਹਨੂੰ ਮਿਕਸ ਕਰ ਦਾਂਗੇ। ਇਸੇ ਤਰੀਕੇ ਗਾਇਜ਼ ਹੋਟਲ ਰੈਸਟੋਰੈਂਟ ਵਿੱਚ ਜਦੋਂ ਤੁਹਾਨੂੰ ਰੋਟੀ ਤੁਸੀਂ ਖਾਣ ਜਾਂਦੇ ਹੋ, ਉਹਦੇ ਨਾਲ ਸਲਾਦ ਮਿਲਦੇ ਨੇ, ਇਸੇ ਤਰੀਕੇ ਬਣਾਏ ਹੁੰਦੇ ਨੇ, ਬਹੁਤ ਈਜ਼ੀ ਹੁੰਦੇ ਨੇ, ਬੜੇ ਆਰਾਮ ਨਾਲ ਤੁਸੀਂ ਇਹਨਾਂ ਨੂੰ ਘਰ ਤਿਆਰ ਕਰ ਸਕਦੇ ਹੋ। ਸੋ ਦੇਖ ਸਕਦੇ ਹੋ ਇੱਥੇ ਸਾਡੇ ਗ੍ਰੀਨ ਚਟਨੀ ਵਾਲਾ ਸਲਾਦ ਵੀ ਰੈਡੀ ਹੋ ਗਿਆ। ਲਾਸਟ ਸਲਾਦ ਰਹਿ ਗਿਆ ਮਿੰਟ ਵਾਲਾ, ਇਹਦੇ ਉੱਤੇ ਵੀ ਹਲਕਾ ਜਿਹਾ ਧਨੀਆ ਪਾ ਦਿੰਨੇ ਆ, ਇਹਦੇ ਨਾਲ ਫਲੇਵਰ ਅੱਛਾ ਰਹਿੰਦਾ ਹੈ ਔਰ ਦੇਖਣ 'ਚ ਵੀ ਅੱਛਾ ਲੱਗਦਾ ਹੈ। ਗਾਇਜ਼ ਹੁਣ ਸਾਡਾ ਲਾਸਟ ਸਲਾਦ ਰਹਿ ਗਿਆ ਹੈ ਜੋ ਕਿ ਹੈ ਮਿੰਟ ਚਟਨੀ ਵਾਲਾ। ਸਭ ਤੋਂ ਪਹਿਲਾਂ ਅਸੀਂ ਪਿਆਜ਼ ਐਡ ਕੀਤੇ, ਉਹਦੇ ਉੱਤੋਂ ਅਸੀਂ ਧਨੀਆ ਐਡ ਕਰਤਾ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਚਾਟ ਮਸਾਲਾ, ਥੋੜਾ ਜਿਹਾ ਚਾਟ ਮਸਾਲਾ। ਲਾਸਟ ਉਹੀ ਪ੍ਰੋਸੈਸ ਹੈ, ਲਾਲ ਮਿਰਚੀ, ਚੁਟਕੀ ਜਿੰਨਾ ਨਮਕ, ਬਹੁਤ ਜ਼ਿਆਦਾ ਜ਼ਿਆਦਾ ਨਹੀਂ ਕਰਨਾ, ਚੁਟਕੀ ਜਿੰਨਾ ਹੀ ਕਰਨਾ ਹੈ, ਹਲਕੀ ਜਿਹੀ ਡੇਗੀ ਮਿਰਚੀ ਔਰ ਜਿਹੜੀ ਅਸੀਂ ਮਿੰਟ ਵਾਲੀ ਚਟਨੀ ਬਣਾਈ ਹੈ 2 ਟੇਬਲਸਪੂਨ ਚਟਨੀ। Then ਇਹਨੂੰ ਅਸੀਂ ਮਿਕਸ ਕਰ ਦਾਂਗੇ। ਮਿੰਟ ਵਾਲਾ ਸਲਾਦ ਵੀ ਰੈਡੀ ਹੋ ਗਿਆ ਹੈ। ਲਾਸਟ ਗਾਇਸ ਅਸੀਂ ਉਹਦੇ ਉੱਤੋਂ ਲੈਮਨ ਗਾਰਨਿਸ਼ ਕਰਤਾ ਹੈ ਔਰ ਇਹਨੂੰ ਫਿਰ ਮਿਕਸ ਕਰ ਦਿੰਨੇ ਆ। ਸੋ ਸਾਡੇ ਇੱਥੇ ਚਾਰ ਟਾਈਪ ਦੇ ਸਲਾਦ ਰੈਡੀ ਹੋ ਗਏ ਨੇ onion ਵਾਲੇ। ਹੁਣ ਮੈਂ ਤੁਹਾਨੂੰ ਚਾਰੋਂ ਇਕੱਠੇ ਸਰਵ ਕਰਕੇ ਦਿਖਾਨੀ ਆ। ਸਭ ਤੋਂ ਪਹਿਲਾਂ ਅਸੀਂ ਕੌਲੀ ਵਿੱਚ ਟ੍ਰਾਂਸਫਰ ਕੀਤਾ ਹੈ ਮਸਾਲਾ onion. ਇਸ ਤਰੀਕੇ ਜਦੋਂ ਤੁਸੀਂ ਰੋਟੀ ਦੇ ਨਾਲ ਕਿਸੇ ਅੱਗੇ ਸਰਵ ਕਰੋਗੇ ਨਾ, ਤੇ ਰੋਟੀ ਖਾਣ ਦਾ ਤੇ ਡਬਲ ਮਜ਼ਾ ਆ ਜਾਏਗਾ। ਹੁਣ ਅਸੀਂ ਕਰਾਂਗੇ ਗ੍ਰੀਨ ਚਟਨੀ ਵਾਲੇ ਸਲਾਦ ਇਹਦੇ ਵਿੱਚ ਸਰਵ। ਸਾਰਾ ਕੁਝ ਐਡ ਕਰ ਦੇਣਾ ਹੈ ਤਾਂ ਕਿ ਖਾਣ 'ਚ ਔਰ ਦੇਖਣ 'ਚ ਵੀ ਅੱਛਾ ਲੱਗੇ ਔਰ ਖਾਣ 'ਚ ਵੀ। ਹੁਣ ਅਸੀਂ ਕਰ ਰਹੇ ਹਾਂ ਇਹਦੇ ਵਿੱਚ ਮਿੰਟ onion ਐਡ, ਸਿਰਕੇ ਵਾਲਾ ਪਿਆਜ਼ ਐਡ। ਸੋ ਤੁਸੀਂ ਗਾਇਸ ਦੇਖ ਸਕਦੇ ਹੋ ਚਾਰ ਤਰੀਕੇ ਦਾ salad ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਰੈਸਿਪੀ ਵਿੱਚ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ ਔਰ ਪੂਰੀ ਰੈਸਿਪੀ ਸਟੈਪ ਬਾय ਸਟੈਪ ਦੇਖ ਕੇ ਬਣਾਇਓ, ਫੇਰ ਹੀ ਤੁਹਾਡੇ ਇਸ ਤਰੀਕੇ ਦੇ ਸਲਾਦ ਬਣ ਕੇ ਰੈਡੀ ਹੋਣਗੇ। ਜਦੋਂ ਵੀ ਘਰ ਗੈਸਟ ਆਣ ਜਾਂ ਫਿਰ ਜਿਹਨੂੰ ਆਦਤ ਹੋਵੇ ਬਿਨਾਂ ਸਲਾਦ ਦੀ ਰੋਟੀ ਨਹੀਂ ਖਾਧੀ ਜਾਂਦੀ ਹੈ, ਉਹ ਫਟਾਫਟ 5 ਮਿੰਟ 'ਚ ਇਸ ਤਰੀਕੇ ਦਾ ਸਲਾਦ ਬਣਾ ਕੇ ਰੈਡੀ ਕਰ ਸਕਦੇ ਨੇ ਔਰ ਆਪਣੀ ਰੋਟੀ ਇੰਜੋਏ ਕਰ ਸਕਦੇ ਨੇ। ਸੋ ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਔਰ ਵਲੌਗ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।